ਅਸੀਂ ਤੇ ਸਰਕਾਰ ਅੱਗੇ ਇਹ ਅਪੀਲ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਜਿੰਨਾ ਵੀ ਸਾਡਾ ਖਰਚਾ ਹੈ ਤੇ ਸਾਨੂੰ ਵਾਪਸ ਕਰਵਾਇਆ ਜਾਵੇ।
ਕਾਫੀ ਪੈਸੇ ਖਰਚ ਕੇ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਇਹਨਾਂ ਨਾਲ ਕਾਫੀ ਮਾੜਾ ਹੋਇਆ ਹੈ ਜਿਹੜਾ ਇਹ ਵਾਪਸ ਆਏ। ਪੰਜਾਬ ਸਰਕਾਰ ਨੂੰ ਤੇ ਭਾਰਤ ਦੀ ਸਰਕਾਰ ਨੂੰ ਮੇਰੀ ਇਹੋ ਹੀ ਅਪੀਲ ਹੈ ਕਿ ਬੱਚਿਆਂ ਨੂੰ ਬਣਦਾ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਬਾਕੀ ਜੋ ਵੀ ਇਹਨਾਂ ਦੀ ਮਾਲੀ ਸਹਾਇਤਾ ਉਹ ਵੀ ਕੀਤੀ ਜਾਵੇ।
ਹਰਵਿੰਦਰ ਸਿੰਘ AmritsarAirport ਤੇ ਜੋ ਲੈਂਡ ਹੋ ਚੁੱਕਾ ਜਹਾਜ਼ ਦੇ ਵਿੱਚ, ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ, ਕਿਉਂਕਿ ਇਸ ਪਰਿਵਾਰ ਨੇ ਮਿਹਨਤ ਕਰਕੇ ਆਪਣੀ ਖੇਤੀਬਾੜੀ ਦਿਹਾੜੀ ਦੱਪਾ ਕਰਕੇ ਉਸ ਨੂੰ ਬਾਹਰ ਭੇਜਿਆ ਸੀ। ਮੈਨੂੰ ਤਕਰੀਬਨ ਪਤਾ ਹੈ ਕਿ ਇਹਨਾਂ ਨੇ ਜਿੰਨੇ ਵੀ ਪੈਸੇ ਆ, ਜੋ ਵੀ ਦਿੱਤੇ, 40-42 ਲੱਖ ਰੁਪਈਆ ਜੋ ਵੀ ਇਹਨਾਂ ਨੇ ਦਿੱਤਾ ਹੈ, ਵਿਆਜ ਤੇ ਚੱਕ ਕੇ ਦਿੱਤਾ ਹੈ।
ਹਰ ਇਨਸਾਨ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ਾਂ ਵੱਲ ਰੁਖ ਕਰ ਰਿਹਾ। ਪੰਜਾਬ ਦਾ ਇਸੇ ਹੀ ਕੜੀ ਅਧੀਨ HOSHIARPUR ਦੇ ਬਲਾਕ Tanda ਉੜਮੁੜ ਅਧੀਨ ਪੈਂਦੇ ਪਿੰਡ ਟਾਹਲੀ ਦਾ ਜੰਮਪਲ ਹਰਵਿੰਦਰ ਸਿੰਘ ਆਪਣੀ ਰੋਜੀ ਰੋਟੀ ਤੇ ਮਾਪਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਵਿਦੇਸ਼ ਦੀ ਧਰਤੀ ਅਮਰੀਕਾ ਵਿਖੇ ਗਿਆ ਸੀ। ਅਜੇ ਗਿਆਂ ਨੂੰ ਵੀ ਕਰੀਬ 8 ਮਹੀਨੇ ਹੋਏ ਤੇ ਪਿਛਲੇ ਮਹੀਨੇ ਹੀ ਜਨਵਰੀ ਦੀ ਕੁਝ ਤਰੀਕ ਦੇ ਵਿੱਚ ਜਿਹੜਾ ਹੈਗਾ ਉੱਥੇ ਪ੍ਰਵੇਸ਼ ਕੀਤਾ ਸੀ ਇੱਥੇ ਅਮਰੀਕਾ ਦੇ ਵਿੱਚ। ਤੇ ਟਰੰਪ ਸਰਕਾਰ ਬਣਦਿਆਂ ਹੀ ਟਰੰਪ ਸਰਕਾਰ ਨੇ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਵੀ ਨਜਾਇਜ਼ ਤੌਰ ਤੇ ਜਿਹੜੇ ਅਮਰੀਕਾ ਦੀ ਧਰਤੀ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਨੂੰ deport ਕੀਤਾ ਜਾਵੇ। ਤੇ ਪਹਿਲੀ ਖੇਪ ਜਿਹੜੀ ਹੈਗੀ ਹੈ ਭਾਰਤ ਭੇਜੀ ਹੈ। 205 ਵਿਅਕਤੀਆਂ ਦੀ ਖੇਪ ਜਿਹੜੀ ਹੈਗੀ ਆ ਭਾਰਤ ਜਿਹੜਾ ਜਹਾਜ਼ ਲੈ ਕੇ ਪਹੁੰਚਿਆ ਤੇ ਉਹਦੇ ਵਿੱਚ ਅੰਮ੍ਰਿਤਸਰ ਜਿਹੜਾ ਜਹਾਜ਼ ਉਤਰਿਆ, ਉਹਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਜਿਹੜੇ ਪਿੰਡ ਟਾਹਲੀ ਦੇ ਨੇ। ਆਓ ਅੱਜ ਉਹਨਾਂ ਦੇ ਪਰਿਵਾਰ ਦੇ ਮੈਂਬਰ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉਹਨਾਂ ਦੇ ਮਾਤਾ ਔਰ ਉਹਨਾਂ ਦੇ ਪਿਤਾ ਬੈਠੇ ਆ, ਉਹਨਾਂ ਨੂੰ ਵੀ ਦਿਖਾਇਆ ਜਾਏ ਤੇ ਉਹਨਾਂ ਦੀ ਪਤਨੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ, ਕਿਉਂਕਿ ਵੈਸੇ ਤਾਂ ਹਾਲਾਤਾਂ ਦੇ ਹਿਸਾਬ ਨਾਲ ਬਹੁਤ ਹੀ ਮਾੜਾ ਹੋਇਆ, ਕਿਉਂਕਿ ਬੜੀ ਪੈਸੇ ਖਰਚ ਕੇ, ਪੈਸੇ ਜਿਹੜੇ ਆ ਬੜੇ ਔਖੇ ਬਣਦੇ ਆ ਤੇ ਵੱਡੀ ਰਕਮ ਖਰਚ ਕੇ ਅਮਰੀਕਾ ਦੀ ਧਰਤੀ ਤੇ ਪਹੁੰਚਣਾ ਤੇ ਉਸ ਤੋਂ ਬਾਅਦ deport ਹੋ ਜਾਣਾ ਬੜਾ ਮੰਦਭਾਗਾ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਸਰਕਾਰ ਅੱਗੇ ਇਹ ਅਪੀਲ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਜਿੰਨਾ ਵੀ ਸਾਡਾ ਖਰਚਾ ਹੈ ਤੇ ਸਾਨੂੰ ਵਾਪਸ ਕਰਵਾਇਆ ਜਾਵੇ।
ਦੇਖੋ, ਇਹੋ ਜਿਹੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਸਾਰੇ ਹੀ ਜਿੰਨੇ ਹੈਗੇ ਰਿਸ਼ਤੇਦਾਰ, ਪਰਿਵਾਰ ਦੇ ਮੈਂਬਰ ਜਿਹੜੇ ਬੈਠੇ ਹੋਏ ਨੇ। ਤੇ ਜੇਕਰ ਗੱਲ ਕਰੀਏ ਤਾਂ ਸਾਡੇ ਨਾਲ ਪਿੰਡ ਦੇ ਜਿਹੜੇ ਸਰਪੰਚ ਹੈਗੇ ਨੇ ਪਰਮਜੀਤ ਕੌਰ, ਉਹ ਮੌਜੂਦ ਨੇ ਇਸ ਵੇਲੇ। ਤੇ ਇਹਨਾਂ ਤੋਂ ਵੀ ਜਾਣਦੇ ਹਾਂ ਵੀ ਇਹ ਇੱਕ ਪਿੰਡ ਦਾ ਨੌਜਵਾਨ ਜਿਹੜਾ ਵਾਪਸ ਪਰਤ ਰਿਹਾ ਇੰਨੇ ਪੈਸੇ ਖਰਚ ਕੇ, ਇਹਨਾਂ ਦਾ ਕੀ ਕਹਿਣਾ ਹੈਗਾ?
ਸਰ, ਅਸੀਂ UN ਵੱਲੋਂ ਇੱਕ ਬਿੱਲ ਪਾਸ ਕੀਤਾ ਗਿਆ ਸੀ ਕਿ ਸ਼ਰਨਾਰਥੀਆਂ ਨੂੰ ਕਿ ਉੱਥੇ ਸ਼ਰਨ ਦਿੱਤੀ ਜਾਏਗੀ, ਬਟ ਟਰੰਪ ਸਰਕਾਰ ਦੇ ਆਂਦੇ ਹੀ ਜਿਹੜੇ ਵੀ ਸ਼ਰਨਾਰਥੀ ਨੇ, ਜਿਹੜੇ ਉੱਥੇ ਸ਼ਰਨ ਲੈਣ ਵਾਸਤੇ ਗਏ ਸੀ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਇਹ ਬਹੁਤ ਹੀ ਮਤਲਬ ਮਾੜਾ ਵਿਵਹਾਰ ਹੈ। ਪਰਿਵਾਰ ਦਾ ਹਾਲ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਹੀ ਗਰੀਬ ਪਰਿਵਾਰ ਹੈ। ਇਹਨਾਂ ਨੇ ਕਾਫੀ ਪੈਸੇ ਖਰਚ ਕੇ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਇਹਨਾਂ ਨਾਲ ਕਾਫੀ ਮਾੜਾ ਹੋਇਆ ਹੈ ਜਿਹੜਾ ਇਹ ਵਾਪਸ ਆਏ। ਪੰਜਾਬ ਸਰਕਾਰ ਨੂੰ ਤੇ ਭਾਰਤ ਦੀ ਸਰਕਾਰ ਨੂੰ ਮੇਰੀ ਇਹੋ ਹੀ ਅਪੀਲ ਹੈ ਕਿ ਬੱਚਿਆਂ ਨੂੰ ਬਣਦਾ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਬਾਕੀ ਜੋ ਵੀ ਇਹਨਾਂ ਦੀ ਮਾਲੀ ਸਹਾਇਤਾ ਉਹ ਵੀ ਕੀਤੀ ਜਾਵੇ।
ਜਿੱਥੇ ਮਾਲੀ ਸਹਾਇਤਾ ਕੀਤੀ ਜਾਵੇ, ਉੱਥੇ ਭਾਰਤ ਸਰਕਾਰ ਅੱਗੇ ਗੁਹਾਰ ਲਾਈ ਹੈ। ਸਾਡੇ ਨਾਲ ਪਿੰਡ ਦੇ ਵਸਨੀਕ ਨੇ, ਇਹਨਾਂ ਦਾ ਕੀ ਕਹਿਣਾ ਹੈਗਾ? ਕਿਹੋ ਜਿਹਾ ਸਵਾਲ ਸੀ ਹਰਵਿੰਦਰ ਸਿੰਘ ਦਾ ਤੇ ਕਿਸ ਤਰ੍ਹਾਂ ਮਤਲਬ ਕਹਿਣ ਦਾ ਵੀ ਵਿਦੇਸ਼ ਦੀ ਧਰਤੀ ਜਦੋਂ ਵਾਪਸ ਆਏ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਮੈਂ ਜੀ ਲਖਵੀਰ ਸਿੰਘ, ਮੇਰੀ ਮਿਸਿਸ ਜੋ ਮੈਂਬਰ ਪੰਚਾਇਤ ਲਖਵਿੰਦਰ ਕੌਰ, ਮੈਂ ਉਹਨਾਂ ਦਾ ਹਸਬੈਂਡ ਹਾਂ। ਮੇਰੇ ਬਿਲਕੁਲ ਘਰ ਨਜ਼ਦੀਕ ਹੈ ਇਹਨਾਂ ਦਾ। ਇਹ ਬਹੁਤ ਹੀ ਇੱਕ ਗਰੀਬ ਪਰਿਵਾਰ ਹੈ, ਖੇਤੀਬਾੜੀ ਕਰਦਾ ਹੈ, ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ। ਸਾਨੂੰ ਜਦੋਂ ਇਹਨਾਂ ਦੀ ਖਬਰ ਮਿਲੀ ਹੈ ਕਿ ਹਰਵਿੰਦਰ ਸਿੰਘ AmritsarAirport 'ਤੇ ਜੋ ਲੈਂਡ ਹੋ ਚੁੱਕਾ ਜਹਾਜ਼ ਦੇ ਵਿੱਚ, ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ, ਕਿਉਂਕਿ ਇਸ ਪਰਿਵਾਰ ਨੇ ਮਿਹਨਤ ਕਰਕੇ ਆਪਣੀ ਖੇਤੀਬਾੜੀ ਦਿਹਾੜੀ ਦੱਪਾ ਕਰਕੇ ਉਸ ਨੂੰ ਬਾਹਰ ਭੇਜਿਆ ਸੀ। ਮੈਨੂੰ ਤਕਰੀਬਨ ਪਤਾ ਹੈ ਕਿ ਇਹਨਾਂ ਨੇ ਜਿੰਨੇ ਵੀ ਪੈਸੇ ਆ, ਜੋ ਵੀ ਦਿੱਤੇ, 40-42 ਲੱਖ ਰੁਪਈਆ ਜੋ ਵੀ ਇਹਨਾਂ ਨੇ ਦਿੱਤਾ ਹੈ, ਵਿਆਜ 'ਤੇ ਚੱਕ ਕੇ ਦਿੱਤਾ ਹੈ। ਮੈਨੂੰ ਇਹਦੇ ਬਾਰੇ ਸਾਰਾ ਪਤਾ ਹੈ। ਮੈਂ ਤੇ ਆਪ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਜਿੰਨੀ ਵੀ ਹੋ ਸਕੇ ਮਦਦ ਕੀਤੀ ਜਾਵੇ, ਕਿਉਂਕਿ ਇਹ ਬਹੁਤ ਗਰੀਬ ਪਰਿਵਾਰ ਹੈ।
ਇਹਨਾਂ ਦੀ ਮਦਦ ਵਾਸਤੇ ਜਿੱਥੇ ਪਿੰਡ ਦੇ ਲੋਕ ਗੁਹਾਰ ਲਗਾ ਰਹੇ ਨੇ, ਉੱਥੇ ਪਿੰਡ ਦੀ ਪੰਚਾਇਤ ਦਾ ਵੀ ਇਹ ਕਹਿਣਾ ਹੈ ਕਿ ਪਿੰਡ ਦੇ ਵਿੱਚੋਂ ਪੈਸੇ ਜਿਹੜੇ ਹੈਗੇ ਆ, ਵਿਆਜ ਤੇ ਪੈਸੇ ਚੁੱਕ ਕੇ ਹਰਵਿੰਦਰ ਸਿੰਘ ਜਿਹੜਾ ਹੈਗਾ ਵਿਦੇਸ਼ ਦੀ ਧਰਤੀ ਤੇ ਗਿਆ ਸੀ ਤੇ ਰੋਜੀ ਰੋਟੀ ਕਮਾਉਣ ਲਈ ਗਿਆ ਸੀ। ਅਜਿਹਾ ਦਿਮਾਗ ਦੇ ਵਿੱਚ ਕਦੀ ਵੀ ਨਹੀਂ ਆਇਆ ਕਿ ਉਹ deport ਹੋ ਕੇ ਵਾਪਸ ਆਪਣੇ ਘਰ ਪਰਤੇਗਾ। ਤੇ ਸਰਕਾਰ ਅੱਗੇ ਪਰਿਵਾਰ ਗੁਹਾਰ ਲਗਾ ਰਿਹਾ ਕਿ ਜਿਹੜੀ ਹੈਗੀ ਆ ਮਾਲੀ ਸਹਾਇਤਾ ਜਿੱਥੇ ਕੀਤੀ ਜਾਏ, ਉੱਥੇ ਇਸ ਪਰਿਵਾਰ ਦਾ ਪੂਰਾ ਖਿਆਲ ਰੱਖਿਆ ਜਾਏ। ਕੈਮਰਾਮੈਨ ਲਕਸ਼ਮਣ ਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.